ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera ਟੀਵੀ ਤੇ ਮੈਂ ਸੁਰਿੰਦਰ ਕੰਬੋਜ ਤੁਹਾਡੇ ਨਾਲ ਇੱਕ ਅਹਿਮ ਖਬਰ ਲੈ ਕੇ ਹਾਜ਼ਰ ਹੋਇਆ ਕਿ ਅੱਜ ਡਾਕਟਰਸ ਜਿਹੜੇ ਹੈਗੇ ਆ ਸਰਕਾਰੀ ਪੂਰੇ ਸੂਬੇ ਦੇ ਜਿਹੜੇ ਹਸਪਤਾਲ ਹੈਗੇ ਨੇ ਸਿਵਲ ਹਸਪੀਟਲ, ਉਹਨਾਂ 'ਚ ਸਟ੍ਰਾਈਕ ਹੈ। ਸਟ੍ਰਾਈਕ ਹੈਗੀ ਹੈ ਤਿੰਨ ਘੰਟੇ ਦੀ, ਸਵੇਰੇ ਅੱਠ ਵਜੇ ਤੋਂ ਲੈ ਕੇ ਗਿਆਰਾਂ ਵਜੇ ਤੱਕ ਓਪੀਡੀ ਸਰਵਿਸ ਜਿਹੜੀਆਂ ਹੈਗੀਆਂ ਬੰਦ ਰਹਿਣਗੀਆਂ ਤੇ ਨਾਲ ਦੀ ਨਾਲ ਜਿਹੜੀਆਂ ਐਮਰਜੈਂਸੀ ਸੇਵਾਵਾਂ ਹੈਗੀਆਂ ਉਹ ਚੱਲਦੀਆਂ ਰਹਿਣਗੀਆਂ, ਕਿਉਂਕਿ ਡਾਕਟਰ ਬਲਬੀਰ ਸਿੰਘ ਨੇ ਅ, ਡਾਕਟਰਾਂ ਨਾਲ ਮਿਲ ਕੇ ਇੱਕ ਅਪੀਲ ਕੀਤੀ ਸੀ ਕਿ ਜਿਹੜੀ ਓਪੀਡੀ ਹੈਗੀ ਆ ਸਾਰਾ ਦਿਨ ਬੰਦ ਨਾ ਕੀਤੀ ਜਾਵੇ, ਤਿੰਨ ਘੰਟੇ ਤੱਕ ਬੰਦ ਕੀਤੀ ਜਾਵੇ। ਇਸ ਕਰਕੇ ਡਾਕਟਰਸ ਨੇ ਤਿੰਨ ਘੰਟੇ ਲਈ ਓਪੀਡੀ ਬੰਦ ਕੀਤੀ ਗਈ ਹੈ। ਜੇ ਕੋਈ ਹੱਲ ਨਿਕਲਦਾ, ਜਿਹੜੀਆਂ ਉਹਨਾਂ ਦੀਆਂ ਹੱਕੀ ਮੰਗਾਂ ਹੈਗੀਆਂ ਜਾਂ ਪ੍ਰਮੋਸ਼ਨ ਨੂੰ ਲੈ ਕੇ ਜਿਹੜੀਆਂ ਮੰਗਾਂ ਹੈਗੀਆਂ ਉਹ ਨਾ ਹੱਲ ਹੋਈਆਂ ਤੇ ਇਹ ਅ, ਜਿਹੜਾ ਸਮਾਂ ਹੈ ਓਪੀਡੀ ਬੰਦ ਕਰਨ ਦਾ ਇਹ ਵੱਧ ਵੀ ਸਕਦਾ। ਫਿਲਹਾਲ ਜਲੰਧਰ ਦੇ ਸਿਵਲ ਹਸਪੀਟਲ ਵਿੱਚ ਮੌਜੂਦ ਹੈਗੇ ਆ, ਅ, ਪਰਚੀਆਂ ਜਿਹੜੀਆਂ ਹੈਗੀਆਂ ਉਹ ਕੱਟੀਆਂ ਜਾ ਰਹੀਆਂ ਹੈ, ਠੀਕ ਹੈ, ਤੇ ਡਾਕਟਰ ਯੂਨਿਟੀ ਜਿੰਦਾਬਾਦ ਦਾ ਅ, ਜਿਹੜੇ ਪੋਸਟਰ ਹੈਗੇ ਉਹ ਵੀ ਲੱਗ ਗਏ ਨੇ, ਪੀਸੀਐਮਐਸ ਐਸੋਸੀਏਸ਼ਨ ਜਿੰਦਾਬਾਦ ਦੇ ਪੋਸਟਰ ਲੱਗ ਗਏ ਨੇ ਤੇ ਅ, ਹੜਤਾਲ ਜਿਹੜੀ ਅ, ਲਗਾਤਾਰ ਜਾਰੀ ਹੈਗੀ ਹੈ। ਸਵੇਰੇ ਅੱਠ ਵਜੇ ਤੋਂ ਲੈ ਕੇ ਗਿਆਰਾਂ ਵਜੇ ਤੱਕ ਓਪੀਡੀ ਸੇਵਾਵਾਂ। ਮੈਂ ਇੱਕ ਵਾਰੀ ਓਪੀਡੀ ਦੇ ਤਸਵੀਰ ਵੀ ਦਿਖਾ ਦਿੰਦਾ ਅ, ਲੋਕਾਂ ਨੂੰ, ਜਿਨ੍ਹਾਂ ਨੇ ਅ, ਸਿਵਲ ਹਸਪੀਟਲ ਦਾ ਰੁਖ ਕਰਨਾ, ਅ, ਉਹਨਾਂ ਵਾਸਤੇ ਖਾਸ ਖਬਰ ਹੈ ਕਿ ਅ, ਅੱਜ ਗਿਆਰਾਂ ਵਜੇ ਤੋਂ ਬਾਅਦ ਹੀ ਜੇ ਸਿਵਲ ਹਸਪੀਟਲ ਆਉਣਾ ਹੋਵੇ ਤਾਂ ਗਿਆਰਾਂ ਵਜੇ ਤੋਂ ਬਾਅਦ ਆਉਣ, ਅੱਠ ਵਜੇ, ਨੌਂ ਵਜੇ, ਦਸ ਵਜੇ ਤੇ ਇਸ ਸਮੇਂ ਦੇ ਵਿੱਚ ਉਹ, ਅ, ਸਿਵਲ ਹਸਪੀਟਲ ਨਾ ਆਇਆ ਜਾਵੇ, ਕਿਉਂਕਿ ਓਪੀਡੀ ਸੇਵਾਵਾਂ ਜਿਹੜੀਆਂ ਹੈਗੀਆਂ ਨੇ ਉਹ ਇਸ ਵੇਲੇ ਬੰਦ ਕੀਤੀਆਂ ਗਈਆਂ ਨੇ। ਗਿਆਰਾਂ ਵਜੇ ਓਪੀਡੀ ਸੇਵਾਵਾਂ ਸ਼ੁਰੂ ਹੋਣਗੀਆਂ, ਤਾਂ ਕਿ ਅ, ਇਹ ਸਾਡੇ ਖਬਰ ਨਸ਼ਰ ਕਰਨ ਦਾ ਵੀ ਮਤਲਬ ਇਹੀ ਹੈ ਤਾਂ ਕਿ ਜਿਹੜੇ ਲੋਕਾਂ ਨੇ ਸਿਵਲ ਹਸਪੀਟਲ ਆਪਣਾ ਇਲਾਜ ਕਰਾਉਣ ਵਾਸਤੇ ਆਉਣਾ, ਉਹ ਗਿਆਰਾਂ ਵਜੇ ਤੋਂ ਬਾਅਦ ਆਉਣ, ਤਾਂ ਕਿ ਖੱਜਲ ਖੁਆਰੀ ਦਾ ਸਾਹਮਣਾ ਜਿਹੜਾ ਹੈਗਾ ਉਹਨਾਂ ਨੂੰ ਨਾ ਕਰਨਾ ਪਵੇ। ਇਸ ਕਰਕੇ ਅਸੀਂ ਇਹ ਅ, ਤਸ- ਤਸਵੀਰਾਂ ਆਪਣੇ ਦਰਸ਼ਕਾਂ ਤੱਕ ਪਹੁੰਚਾ ਰਹੇ ਹਾਂ ਕਿ ਸਿਵਲ ਹਸਪੀਟਲ ਦੇ ਓਪੀਡੀ ਦੀ ਓਪੀਡੀ ਦੀਆਂ ਸੇਵਾਵਾਂ ਜਿਹੜੀਆਂ ਹੈਗੀਆਂ ਉਹ ਅੱਠ ਵਜੇ ਤੋਂ ਲੈ ਕੇ ਗਿਆਰਾਂ ਵਜੇ ਤੱਕ ਬੰਦ ਹੈਗੀਆਂ ਨੇ। ਗਿਆਰਾਂ ਤੋਂ ਵਜੇ ਤੋਂ ਬਾਅਦ ਓਪੀਡੀ ਸੇਵਾਵਾਂ ਸ਼ੁਰੂ ਹੋਣਗੀਆਂ। ਫਿਲਹਾਲ ਤਿੰਨ ਦਿਨਾਂ ਅ, ਦੀ ਸਟ੍ਰਾਈਕ ਜਿਹੜੀ ਹੈਗੀ ਹੈ ਸਿਵਲ ਹਸਪੀਟਲ, ਤਮਾਮ ਜਿਹੜੇ ਸੂਬੇ ਦੇ ਹਸਪਤਾਲ ਹੈਗੇ ਨੇ ਸਰਕਾਰੀ, ਸਾਰੇ ਹਸਪਤਾਲਾਂ ਦੇ ਵਿੱਚ ਸਟ੍ਰਾਈਕ ਹੈਗੀ ਹੈ। ਐਮਰਜੈਂਸੀ ਸੇਵਾਵਾਂ ਜਿਹੜੀਆਂ ਹੈਗੀਆਂ ਬਦਸਤੂਰ ਚੱਲਦੀਆਂ ਰਹਿਣਗੀਆਂ, ਪਰ ਜਿਹੜੀਆਂ ਓਪੀਡੀ ਸੇਵਾਵਾਂ ਹੈਗੀਆਂ ਨੇ ਉਹ ਤਿੰਨ ਘੰਟੇ ਲਈ ਬੰਦ ਕੀਤੀਆਂ ਗਈਆਂ ਨੇ। ਅ, ਫਿਲਹਾਲ ਡਾਕਟਰਸ ਜਿਹੜੇ ਹੈਗੇ ਨੇ ਅ, ਜਿਹੜਾ ਹਸਪੀਟਲ ਦਾ ਰਾਊਂਡ ਜਿਹੜਾ ਹੈਗਾ ਉਹ ਜ਼ਰੂਰ ਲਗਾਉਂਦੇ ਹੋਏ ਨਜ਼ਰ ਆ ਰਹੇ ਨੇ, ਪਰ ਖਬਰ ਖਾਸ ਕਰਕੇ ਉਹਨਾਂ ਲੋਕਾਂ ਵਾਸਤੇ ਹੈਗੀ ਹੈ ਕਿ ਜਿਹੜੇ ਲੋਕਾਂ ਨੇ ਸਿਵਲ ਹਸਪੀਟਲ ਸਿਵਲ ਹਸਪੀਟਲ ਦੇ ਵਿੱਚ ਆਪਣਾ ਇਲਾਜ ਕਰਾਉਣ ਆਉਣਾ ਹੈ, ਗਿਆਰਾਂ ਵਜੇ ਤੋਂ ਬਾਅਦ ਆਉਣ ਤਾਂ ਕਿ ਖੱਜਲ ਖੁਆਰੀ ਦਾ ਸਾਹਮਣਾ ਨਾ ਕਰਨਾ ਪਵੇ। ਅੱਠ ਵਜੇ ਤੋਂ ਲੈ ਕੇ ਗਿਆਰਾਂ ਵਜੇ ਤੱਕ ਓਪੀਡੀ ਸੇਵਾਵਾਂ ਬੰਦ ਹੈਗੀਆਂ ਨੇ ਤੇ ਗਿਆਰਾਂ ਵਜੇ ਓਪੀਡੀ ਸੇਵਾਵਾਂ ਸ਼ੁਰੂ ਹੋਣਗੀਆਂ। ਐਮਰਜੈਂਸੀ ਸੇਵਾਵਾਂ ਫਿਲਹਾਲ ਅ, ਜਿਵੇਂ।
ਜਿੱਦਾਂ ਪਹਿਲਾਂ ਚੱਲਦੀਆਂ ਸੀ, ਉਸੇ ਤਰ੍ਹਾਂ ਹੀ ਚੱਲਦੀਆਂ ਪਈਆਂ ਨੇ। ਪਰ ਫਿਲਹਾਲ ਸ- ਜਿਹੜੇ ਡਾਕਟਰਸ ਹੈਗੇ ਨੇ, ਉਹਨਾਂ ਨੇ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ, ਪ੍ਰੋਮੋਸ਼ਨਸ ਨੂੰ ਲੈ ਕੇ ਹੜਤਾਲ ਕੀਤੀ ਹੈ। ਤਿੰਨ ਘੰਟੇ O P D ਸੇਵਾਵਾਂ, ਮੈਂ ਫਿਰ ਦੁਬਾਰਾ ਜ਼ਿਕਰ ਕਰ ਰਿਹਾ, ਤਿੰਨ ਘੰਟੇ ਅੱਠ ਵਜੇ ਤੋਂ ਲੈ ਕੇ ਗਿਆਰਾਂ ਵਜੇ ਤੱਕ O P D ਸੇਵਾਵਾਂ ਬੰਦ ਰਹਿਣਗੀਆਂ। ਐਮਰਜੈਂਸੀ ਸੇਵਾਵਾਂ ਚੱਲ ਰਹੀਆਂ ਨੇ। ਇਸੇ ਕਰਕੇ ਅਸੀਂ ਬਾਰ-ਬਾਰ ਦਰਸ਼ਕਾਂ ਨੂੰ ਅਪੀਲ ਕਰ ਰਹੇ ਹਾਂ ਕਿ ਗਿਆਰਾਂ ਵਜੇ ਤੋਂ ਬਾਅਦ ਹੀ ਅ, ਜੇ ਸਿਵਲ ਹਸਪੀਟਲ ਕਿਸੇ ਨੇ ਆਉਣਾ ਹੈ ਤਾਂ ਗਿਆਰਾਂ ਵਜੇ ਤੋਂ ਬਾਅਦ ਪਹੁੰਚਣ। ਅ, ਪਹਿਲਾਂ ਜਿਹੜੀਆਂ ਪਹਿਲਾਂ ਪਹੁੰਚ ਕੇ ਆਪਣਾ ਸਮਾਂ ਨਾ ਬਰਬਾਦ ਕਰਿਓ, ਅ, ਨਾ ਹੀ ਇੱਥੇ ਕਿਸੇ ਤਰ੍ਹਾਂ ਦੀ ਕੋਈ ਸੁਵਿਧਾ ਮਿਲਣੀ ਹੈ। ਗਿਆਰਾਂ ਵਜੇ ਤੋਂ ਬਾਅਦ O P D ਸੇਵਾਵਾਂ ਜਿਹੜੀਆਂ ਹੈ, ਉਹ ਸ਼ੁਰੂ ਹੋ ਜਾਣਗੀਆਂ। ਉਸ ਤੋਂ ਬਾਅਦ ਤੁਸੀਂ ਆਪਣਾ ਇਲਾਜ ਕਰਵਾਉਣ ਵਾਸਤੇ ਸਿਵਲ ਹਸਪੀਟਲ ਪਹੁੰਚ ਸਕਦੇ ਹੋ। ਔਰ ਇਹ ਵੀ ਦੱਸਿਆ ਜਾ ਰਿਹਾ ਕਿ ਜੇ ਤਿੰਨ ਦਿਨਾਂ ਤੱਕ ਕੋਈ ਹੱਲ ਨਿਕਲਦਾ ਹੈ ਤਾਂ ਠੀਕ ਹੈ, ਨਹੀਂ ਤੇ ਇਹ O P D ਸੇਵਾਵਾਂ ਜਿਹੜੀਆਂ ਹੈਗੀਆਂ ਵਧਾਈਆਂ ਜਾ ਇਹਨਾਂ ਦਾ ਸਮਾਂ ਵਧਾਇਆ ਜਾ ਸਕਦਾ। ਹੋ ਸਕਦਾ ਅ, ਸਵੇਰੇ ਅੱਠ ਵਜੇ ਤੋਂ ਲੈ ਕੇ ਦੋ ਵਜੇ ਤੱਕ ਕਰ ਦੇਣ ਜਾਂ ਥੋੜਾ ਅੱਗੇ ਪਿੱਛੇ ਟਾਈਮ ਵੀ ਹੋ ਸਕਦਾ। ਪਰ ਫਿਲਹਾਲ ਅੱਜ ਦਸ ਤਰੀਕ, ਮਾਫ ਕਰਨਾ, ਨੌਂ ਤਰੀਕ, ਦਸ ਤਰੀਕ ਤੇ ਗਿਆਰਾਂ ਤਰੀਕ, ਤਿੰਨ ਦਿਨ, ਨੌਂ, ਦਸ, ਗਿਆਰਾਂ, ਤਿੰਨ ਦਿਨ O P D ਸੇਵਾਵਾਂ ਅੱਠ ਵਜੇ ਤੋਂ ਲੈ ਕੇ ਗਿਆਰਾਂ ਵਜੇ ਤੱਕ ਬੰਦ ਰਹਿਣਗੀਆਂ। ਤੇ ਇਹ ਲੋਕ ਨੇ ਜਿਹੜੇ ਇਲਾਜ ਕਰਾਉਣ ਵਾਸਤੇ ਇੱਥੇ ਆਏ ਨੇ। ਮੈਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦਾ। ਤੁਸੀਂ ਅਹ, ਕਾਹਦੇ ਵਾਸਤੇ ਆਏ ਸੀਗੇ?
ਹਾਂਜੀ, ਮੇਰੇ ਬੇਟੀ ਦੇ ਨਾ ਪੈਸੇ ਅੰਦਰ ਚਲ ਗਏ ਆ ਤੇ ਅਸੀਂ ਕਿੰਨੇ ਸਵੇਰ ਦੇ ਕਦੀ ਉੱਧਰ ਭੇਜੀ ਜਾਂਦੇ, ਕਦੀ ਉੱਧਰ, ਬੜਾ ਪਰੇਸ਼ਾਨ ਕੀਤਾ ਪਿਆ ਸਰ।
ਸਾਨੂੰ ਬਹੁਤ ਪਰੇਸ਼ਾਨ ਕੀਤਾ ਵਾ ਜੀ ਇਹਨਾਂ ਨੇ।
ਨਹੀਂ, ਇਹ ਪਤਾ ਕੀ ਗੱਲ ਹੈ, ਅਹ, ਡਾਕਟਰਾਂ ਨੇ ਹੜਤਾਲ ਕੀਤੀ ਹੈਗੀ ਆ ਐਮਰਜੈਂਸੀ।
ਸਰ, ਹੁਣ ਐਮਰਜੈਂਸੀ ਆ ਨਾ ਮੇਰੀ ਬੇਟੀ ਦਾ।
ਡਾਕਟਰ ਸਾਹਿਬ, ਮੇਰੀ ਗੱਲ ਸੁਣੋ।
ਤੇ ਹਾਂਜੀ ਹਾਂਜੀ।
ਇਹਦੇ ਕੋਇਨ ਚਲ ਗਿਆ, ਠੀਕ ਹੈ ਜੀ। ਮੰਨ ਲਓ ਕੋਈ ਹਵੀ ਨਵੀ ਹੋ ਜਾਂਦੀ, ਕੌਣ ਜ਼ਿੰਮੇਵਾਰ ਹੈ?
ਐਮਰਜੈਂਸੀ 'ਚ ਗੱਲ ਕੀਤੀ ਤੁਸੀਂ?
ਹਾਂਜੀ।
ਕੀਤੀ ਪਈ ਹੈ।
ਕੀ ਕਹਿੰਦੇ ਨੇ?
ਆ ਲਿਖ ਕੇ ਦਿੱਤਾ ਵਾ, ਡਾਕਟਰ ਫੇਰ ਵੀ ਕਰਕੇ ਨਹੀਂ ਦੇਣ ਦੇ।
ਡਾਕਟਰ ਰਾਊਂਡ ਤੇ ਹੈਗੇ ਆ, ਜਿੱਦਾਂ ਹੀ ਆਉਂਦੇ ਆਪਾਂ ਗੱਲ ਕਰਵਾ ਦਿੰਦੇ, ਹੋ ਜਾਏਗਾ, ਕੋਈ ਚੱਕਰ ਨਹੀਂ ਆ। ਇਤਮਿਨਾਨ ਰੱਖੋ, ਹੋ ਜਾਏਗਾ।
ਇੱਕ ਮਿੰਟ, ਮੇਰੀ ਗੱਲ ਸੁਣੋ।
ਹਾਂਜੀ ਹਾਂਜੀ।
ਮੈਨੂੰ ਵੀ ਪਤਾ, ਮੈਂ ਅਨਪੜ੍ਹ ਨਹੀਂ ਹੈਗਾ। ਇਹਨੂੰ ਖੋਲ ਕੇ ਦੇਖੋ, ਡਾਕਟਰ ਹੈਗਾ ਇੱਥੇ? ਇੱਥੇ ਕਾਹਦਾ ਰਾਉਂਡ ਹੈ ਜੀ?
ਮੈਂ ਭਾਜੀ, ਮੈਂ ਤੁਹਾਨੂੰ ਦੱਸਣ ਲਿਆ, ਮੈਂ ਇੱਕ ਮਿੰਟ, ਅ, ਮੈਂ ਗੱਲ ਕਰਦਾ ਤੁਹਾਡੇ ਨਾਲ ਵੀ। ਤਾਂ ਅ, ਛੋਟੀ ਬੱਚੀ ਆ, ਇਹਦੇ ਅੰਦਰ ਕੁਆਇਨ ਚਲਾ ਗਿਆ, ਜਿਸ ਕਰਕੇ ਇਹ ਡਾਕਟਰ ਨੂੰ ਦਿਖਾਉਣ ਆਏ ਆ। ਅ, ਨਵੀਂ ਤੇ ਤਾਜ਼ਾ ਅਪਡੇਟ ਨਾਲ ਦੇਖਦੇ ਰਹੋ ਤੁਸੀਂ DainikSavera ਟੀਵੀ। ਮੈਨੂੰ ਦਿਓ ਇਜਾਜ਼ਤ, ਧੰਨਵਾਦ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।